ਉਤਰ ਗਏ ਸਭ ਕੂੜ ਪਲੀਤਾ। ਗਿਆਨ ਹਰੀ ਕਾ ਨਾਮ ਚਿਤਾਰ, ਤਾਂ ਹੋਵੇ ਭਵ ਸਾਗਰ ਪਾਰ। ਨਾਮ ਦੁਸ਼ਾਲਾ ਹਰ ਹਰ ਦੀਆ, ਠਾਗਣ ਕੋ ਪਗ ਮੇਰੀ ਜੀਆ। ਨਾਮ ਦੁਸ਼ਾਲਾ ਹਰ ਹਰ ਦੀਆ, ਠਾਗਣ ਕੋ ਪਗ ਮੇਰੀ ਜੀਆ। ਪਗ ਢਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਆਪਣਾ ਨਾਮ ਜਪਾਓ ਠਾਕੁਰ।
ਆਪਣਾ ਨਾਮ ਜਪਾਓ ਠਾਕੁਰ।
ਵਿਸਰੋ ਨਾ ਵਿਸਰਾਓ ਠਾਕੁਰ।
ਵਿਸਰੋ ਨਾ ਵਿਸਰਾਓ ਠਾਕੁਰ।
ਸਭ ਦੁਨੀਆ ਕੇ ਮਾਲਕ ਤੇਰਾ ਜੁਗ ਜੁਗ ਰਾਜ ਨਿਰਾਲਾ।
ਸਭ ਦੁਨੀਆ ਕੇ ਮਾਲਕ ਤੇਰਾ ਜੁਗ ਜੁਗ ਰਾਜ ਨਿਰਾਲਾ।
ਪਗ ਢਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਵਨ ਪਤੀ ਪਰਮੇਸ਼ਰ ਤੇਰਾ ਅੰਤ ਕਿਸੇ ਨਹੀਂ ਪਾਇਆ।
ਪਵਨ ਪਤੀ ਪਰਮੇਸ਼ਰ ਤੇਰਾ ਅੰਤ ਕਿਸੇ ਨਹੀਂ ਪਾਇਆ।
ਜਦ ਪ੍ਰਹਿਲਾਦ ਤਿਹਾਇਆ ਤੈਨੂੰ ਕੀੜੀ ਬਣ ਕੇ ਆਇਆ।
ਜਦ ਪ੍ਰਹਿਲਾਦ ਧਿਆਇਆ ਤੈਨੂੰ ਕੀੜੀ ਬਣ ਕੇ ਆਇਆ।
ਜੋ ਗਾਵੇ ਗੁਣ ਤੇਰੇ ਓ ਸਾਹਿਬਾ ਵੱਡਿਆਂ ਭਾਗਾਂ ਵਾਲਾ।
ਜੋ ਗਾਵੇ ਗੁਣ ਤੇਰੇ ਸਾਹਿਬਾ ਵੱਡਿਆਂ ਭਾਗਾਂ ਵਾਲਾ।
ਪਗ ਢਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ।
ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ।
ਸੀਤਾ ਜੀ ਕੀ ਪਤ ਰਾਖੀ ਭਗਤਾ ਕੇ ਕਾਜ ਸਵਾਰੇ।
ਸੀਤਾ ਜੀ ਕੀ ਪਤ ਰਾਖੀ ਭਗਤੋਂ ਕੇ ਕਾਜ ਸਵਾਰੇ।
ਪਾਂਡੋ ਕੇ ਜਗ ਭੋਗ ਲਗਾਏ ਦੀਨ ਦਿਆਲ ਗੋਪਾਲਾ।
ਪਾਂਡੋ ਕੇ ਜਗ ਭੋਗ ਲਗਾਏ ਦੀਨ ਦਿਆਲ ਗੋਪਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਸੁਰ ਨਰ ਮੁਨਿ ਜਨ ਦੇਵੀ ਦੇਵਾ।
ਸੁਰ ਨਰ ਮੁਨਿ ਜਨ ਦੇਵੀ ਦੇਵਾ।
ਕਰ ਦਿਨ ਸਿਮਰਨ ਤੇਰਾ।
ਕਰ ਦਿਨ ਸਿਮਰਨ ਤੇਰਾ।
ਕਰਕੇ ਦਰਸ਼ਨ ਤੇਰਾ ਮੁੱਕੇ ਜਨਮ ਜਨਮ ਕਾ ਫੇਰਾ।
ਕਰਕੇ ਦਰਸ਼ਨ ਤੇਰਾ ਮੁੱਕੇ ਜਨਮ ਜਨਮ ਕਾ ਫੇਰਾ।
ਜੀਵਨ ਮੁਕਤੀ ਪਾਵੇ ਮਾਧੋ ਜੋ ਤੇਰਾ ਮਤਵਾਲਾ।
ਜੀਵਨ ਮੁਕਤੀ ਪਾਵੇ ਮਾਧੋ ਜੋ ਤੇਰਾ ਮਤਵਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਬ੍ਰਹਮਾ ਵਿਸ਼ਨੂੰ ਨਾਰਦ ਸਾਰਦ।
ਬ੍ਰਹਮਾ ਵਿਸ਼ਨੂੰ ਨਾਰਦ ਸਾਰਦ।
ਜੋਗੀ ਜੰਗਮ ਸਾਰੇ।
ਜੋਗੀ ਜੰਗਮ ਸਾਰੇ।
ਰਾਤ ਦਿਵਸ ਸਭ ਰੁੱਤਾਂ ਮਾਹੀ ਪੂਜਨ ਸਗਲ ਸਵਾਰੇ।
ਰਾਤ ਦਿਵਸ ਸਭ ਰੁੱਤਾਂ ਮਾਹੀ ਪੂਜਨ ਸਗਲ ਸਵਾਰੇ।
ਕਿਨਰ ਮੁਨਰ ਜਸ ਗਨਪਤ ਬੇਦਾ ਫੇਰਨ ਤੇਰੀ ਮਾਲਾ।
ਕਿਨਰ ਮੁਨਰ ਜਸ ਗਣਪਤ ਵੇਦਾ ਫੇਰਨ ਤੇਰੀ ਮਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਜੋ ਜਨ ਆਣ ਪਰੇ ਤੇਰੀ ਸਾਬਾ।
ਜੋ ਜਨ ਆਣ ਪਰੇ ਤੇਰੀ ਸਾਬਾ।
ਮਨ ਚੰਦੜੇ ਫਲ ਪਾਵੇ।
ਮਨ ਚਿੰਦੜੇ ਫਲ ਪਾਵੇ।
ਦਰ ਤੇਰੇ ਤੋਂ ਸਤਿਗੁਰ ਕੋਈ ਜੀਵ ਨਿਰਾਸ਼ ਨ ਜਾਵੇ।
ਦਰ ਤੇਰੇ ਤੋਂ ਸਤਿਗੁਰ ਕੋਈ ਜੀਵ ਨਿਰਾਸ਼ ਨ ਜਾਵੇ।
ਅਰਸ਼ਾਂ ਕੁਰਸ਼ਾਂ ਵਾਲਿਆ ਹਰ ਹਰ ਤੂੰ ਸਭ ਕਾ ਰਖਵਾਲਾ।
ਅਰਸ਼ਾਂ ਕੁਰਸ਼ਾਂ ਵਾਲੇ ਹਰ ਹਰ ਤੂੰ ਸਭ ਦਾ ਰਖਵਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਪਗ ਢਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ। ਰਾਮ ਨਾਨਕ ਉਦਾਸੀ ਭਜਨ। ਵਾਲਮੀਕ ਬੋਲ ਨਾ ਤੂੰ ਡੋਲ ਚੀਤ ਰੇ, ਗਾਈ ਜਾ ਹਮੇਸ਼ਾ ਉਸ ਦੇ ਹੀ ਗੀਤ ਰੇ। ਉਹੀ ਤੇਰਾ ਰਾਜ ਭਾਗ ਤੇ ਸ਼ਿੰਗਾਰ ਹੈ, ਉਹੀ ਤੇਰੀ ਬੰਦਗੀ ਮੰਗਲ ਚਾਰ ਹੈ। ਤੀਨ ਲੋਕ ਵਿੱਚ ਉਹਦਾ ਨਾਮ ਗੂੰਜਦਾ, ਨਾਮ ਦੀ ਬਹਾਰੀ ਤੇ ਦੁੱਖਾਂ ਨੂੰ ਹੂੰਝਦਾ। ਉਹਨੂੰ ਰਾਖਾ ਕਹਿੰਦੇ ਕੁੱਲ ਸੰਸਾਰ ਦਾ, ਤਪਦੇ ਅਗਨ ਕੁੰਡਾਂ ਤਾਈਂ ਠਾਰਦਾ। ਦੁਨੀਆ 'ਚ ਰਾਜ ਉਸ ਦਾ ਮਹਾਨ ਹੈ, ਅੰਬਰਾਂ ਤੋਂ ਉੱਚੀ ਉਹਦੀ ਸ਼ਾਨ ਬਾਣ ਹੈ। ਜਰੇ ਜਰੇ ਪਰ ਸਭਨਾਂ ਨੂੰ ਜਾਣਦਾ, ਘਟ ਘਟ ਦੀਆਂ ਰਮਜ਼ਾਂ ਪਛਾਣਦਾ। ਦੇਵ ਦੇ ਤਮਾਮ ਉਹਦੀਆਂ ਪੁਜਾਰੀਆਂ, ਉਹ ਤਾਈਂ ਹੋਣ ਪਰਵਾਨ ਸਾਰੀਆਂ। ਤੀਨ ਲੋਕ ਸਾਰਾ ਉਹ ਤਾਈਂ ਪੂਜਦਾ, ਪੂਜਦੇ ਨੇ ਲੋਕ ਜਿਵੇਂ ਚੰਦ ਦੂਜ ਦਾ। ਅੱਠ ਸੱਠ ਤੀਰਥ ਮਨਾਉਣੇ ਉਸ ਨੂੰ, ਮਾਰਦੀ ਹਮੇਸ਼ਾ ਪੱਖਾ ਪਾਉਣੇ ਉਸ ਨੂੰ। ਯੋਧਿਆਂ ਤੋਂ ਯੋਧਾ ਬਲੀ ਬਲਵਾਨ ਹੈ, ਸਾਰੀ ਦੁਨੀਆ ਤੋਂ ਸ਼ਕਤੀ ਮਹਾਨ ਹੈ। ਗਿਆਨ ਭਗਵਾਨ ਸਭਨਾਂ 'ਚ ਵਸਦਾ, ਬੈਠ ਕੇ ਰਿਖੀ ਜੀ ਬਿੰਦੂ ਕੋਲ ਦੱਸਦਾ। ਅਗੰਮ ਅਗੋਚਰ ਆਰਤੀ ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਜੈ ਬ੍ਰਹਮਾ ਜੈ ਸ਼ੰਕਰ ਰਘੁਨੰਦਨ ਜੈ ਜੈ। ਆਦਿ ਗੁਰੂ ਸਭ ਜਗਤ ਕੇ ਵਾਲਮੀਕ ਭਗਵੰਤ, ਦੀਨਾਨਾਥ ਹਰਿ ਹਰਿ ਮਾਧੋ ਰਚਤਾ ਜੀਵ ਜੰਤ। ਆਲ ਪਤਾਲ ਸਰਬ ਕਾ ਰਾਖਾ, ਅਲਖ ਨਿਰੰਜਨ ਸੁਰ ਨਰ ਮੁਨਿ ਜਨ ਦੇਵੀ ਦੇਵਾ, ਅਗਨ ਪਵਨ ਪਾਣੀ, ਸਭ ਰੰਗ ਪਰਵਰਦਗਾਰ ਕੇ ਜੁਗ ਜੁਗ ਚਾਰੇ ਗਾਣੀ। ਦੇ ਕਰ ਅੰਮ੍ਰਿਤ ਪਿੰਗਲੇ ਕੇ ਦੁਖ ਨਿਕੰਡਣ ਜੈ। ਕਮਲ ਕਾਲ ਪਰ ਬੈਠ ਕੇ ਸਭ ਸੰਸਾਰ ਰਚਾਇਆ, ਅੰਤ ਨਹੀਂ ਗੁਝਿਆ ਹੁੰਦਾ ਕੈਸੀ ਤੇਰੀ ਮਾਇਆ। ਤੇਰਾ ਨਾਮ ਜਹਾਜ਼ ਹੈ ਸਭ ਦੁਨੀਆ ਕੇ ਚੰਦਨ ਜੈ। ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ, ਕਰਦੇ ਤੇਰੀ ਆਰਤੀ ਚੰਦ ਸੂਰਜ ਸਭ ਤਾਰੇ। ਜਪ ਕੇ ਤੈਨੂੰ ਟੁੱਟ ਜਾਂਦੇ ਨੇ ਜਮਦੂਤੜ ਦੇ ਬੰਧਨ ਜੈ। ਮਧੁਸੂਦਨ ਪੁਰਸ਼ੋਤਮ ਰਾਏ, ਮੁਰਲੀ ਵਾਲੇ ਰਾਧੇ ਸ਼ਾਮ। ਦੁਆਪਰ ਦੇ ਵਿੱਚ ਪ੍ਰਗਟ ਹੋਏ ਵਿਸ਼ਨੂੰ ਜੀ ਬਬਲਾ ਕੇ ਨਾਮ। ਪਰਮੇਸ਼ਰ ਕੇ ਭਗਤੋਂ ਕਾ ਕਾਲ ਕਲੇਸ਼ ਨਿਕੰਜਣ ਜੈ। ਯੋਗ ਵਸਿਸ਼ਟ ਪੁਰਾਨ ਰਚਾ, ਜਗ ਵਿੱਚ ਆਪ ਨਰੈਣਾ। ਸਤਿਗੁਰੂ ਰਾਮ ਚਰਿਤਰ ਰਚਿਆ, ਬਾਣੀ ਸਭ ਦਾ ਗਹਿਣਾ। ਸੀਤਾ ਜੀ ਕੀ ਪਾਲਣ ਕੀਤੀ, ਰਾਮ ਰਾਮ ਕੇ ਚੰਦਨ ਜੈ। ਸਭ ਅਵਤਾਰ ਪੈਗੰਬਰ ਸੁਆਮੀ, ਨਾਨਾ ਰੂਪ ਤੁਮਾਰੇ। ਗੁਰੂ ਨਾਨਕ ਗੁਰੂ ਵਿਸ਼ਵਕਰਮਾ ਸਭ ਤੇਰੇ ਸਹਾਰੇ। ਗੁਰੂ ਰਵਿਦਾਸ ਗੁਰੂ ਗੋਬਿੰਦ ਸਿੰਘ ਜੀ, ਕੂੜ ਕਪਟ ਕੋ ਡੰਡਣ ਜੈ। ਮੁਕਤ ਜੁਗਤ ਕੇ ਹੋ ਦਾਤਾ,
ਜਗਤ ਪਿਤਾ ਮਹਾਰਾਜ।
ਪੂਰਨ ਪੁਰਖ ਸਰਬ ਘਟ ਵਾਸੀ,
ਸਭ ਦੁਨੀਆ ਵਿੱਚ ਰਾਜ।
ਘਟ ਘਟ ਮੇ ਪਰਵੇਸ਼ੋ,
ਗੁਰੂ ਗਿਆਨ ਕਹੇ ਤੇਰੀ ਬੰਦਨਾ
ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ।
ਪਾਠ ਸੰਪੂਰਨ ਪਵਨ ਸ਼ਲੋਕ। ਜੀ ਜਪਿਆ ਤੇਰਾ ਨਾਮ ਗੋਪਾਲ, ਜੋੜ ਲਵੋ ਜੀ ਚਰਨਾਂ ਦੇ ਨਾਲ।
ਲਾਗੀ ਰਹੇ ਨਾ
ਟੁੱਟੇ ਪ੍ਰੀਤ ਤੇਰੀ ਮੇਰੀ ਸਤਿਗੁਰ ਮੀਤ।
ਪਲ ਪਲ ਆਪਣਾ
ਨਾਮ ਜਪਾਓ, ਸਤਿਗੁਰ ਵਿਸਰੋ ਨਾ ਵਿਸਰਾਇਓ।
ਤੂੰ ਪਾਣੀ ਹਮ ਮੀਨ ਪਿਆਸੇ, ਸਭ ਖਾਲਕ ਜੀ ਤੁਮਰੇ ਪਰਵਾਸੀ।
ਉਨ ਕੀ ਆਸ ਨਾ ਬਿਰਥੀ ਜਾਏ, ਜੋ ਜੋ ਤੇਰਾ ਨਾਮ ਧਿਆਏ।
ਤੂੰ ਚੰਦਾ ਸਭ
ਚਕੋਰੇ, ਵਾਲਮੀਕ ਜੀ ਹਰ ਸਾਜਨ ਮੋਰੇ। ਗੁਰੂ ਗਿਆਨ ਨਾਥ ਜੀ ਗੁਣ ਗਾਵੇ ਤੇਰੇ, ਸਭ ਸੇ ਉੱਚੇ ਸਤਿਗੁਰ ਮੇਰੇ। ਗੁਰੂ ਗਿਆਨ ਨਾਥ ਜੀ ਗੁਣ ਗਾਵੇ ਤੇਰੇ, ਸਭ ਸੇ ਉੱਚੇ ਸਤਿਗੁਰੂ ਮੇਰੇ।
ਬੋਲਣਾ ਜੀ, ਹਰੀ ਓਮ ਸਤਿਨਾਮ, ਹਰੀ ਓਮ ਸਤਿਨਾਮ, ਹਰੀ ਓਮ ਸਤਿਨਾਮ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਹੀਂ ਜਾਣੈ ਮੇਰਾ। ਅਰਦਾਸ। ਵਾਲਮੀਕ ਤਰਲੋਕ ਮੈਂ ਗਾਜਤ ਭਏ ਆਨੰਦ, ਬ੍ਰਹਮਾ ਵਿਸ਼ਨੂੰ ਪੁਕਾਰਦੇ ਪ੍ਰਗਟ ਭਏ ਗੋਵਿੰਦ। ਤੀਨ ਲੋਕ ਜਸ ਕਰਨ ਕੋ ਸੰਤਾਂ ਕਰੀ ਪੁਕਾਰ। ਇੰਦਰਾਪੁਰੀ ਪਤਾਲ ਮੈਂ ਹੋ ਰਹੀ ਜੈ ਜੈਕਾਰ। ਵਾਲਮੀਕ ਰਮਾਇਣ ਭਾਸ਼ਾ, ਤੀਨ ਲੋਕ ਭਰਪੂਰ ਰਾਖਾ, ਸਿੱਧ ਮੁਨੀਸ਼ਵਰ ਗਾਵਦੇ ਗਣਪਤ ਵੇਦ ਪੁਰਾਨ। ਸ਼ਿਵ ਜੀ ਬੈਠ ਕੈਲਾਸ਼ ਮੈਂ ਧਿਆਨ ਧਰੇ ਹਰ ਨਾਲ, ਜਗ ਜੋ ਨਿਰੰਤਰ ਮਿਲੇ ਪੂਰਨ ਕੀਆ ਵਿਸ਼ਰਾਮ। ਲੱਖ 84 ਮੇਦਨੀ ਪਾਇਓ ਪਤ ਨਿਰਵਾਨ। ਅੰਮਰ ਲੋਕ ਬੈਕੁੰਠ ਮੈਂ ਇੱਛਾ ਰਹਿ ਨ ਕੋਇ, ਵੇਦ ਵਣ ਸਕੋ ਜਾਣੀਏ, ਕਰਤਾ ਕਰੇ ਸੋ ਹੋਏ। ਤਨ ਮਨ ਧਨ ਸੰਗ ਲੈ ਕੇ ਗੁਰ ਦਰ ਭੇਟ ਚੜ੍ਹਾਈਏ। ਸ਼ਰਨ ਗੁਰੂ ਕੇ ਆਵੀਏ, ਜੋ ਇੱਛੇ ਸੋ ਫਲ ਪਾਈਏ। ਮਾਤ ਪਿਤਾ ਸੰਗ ਲੈ ਕੇ ਪਾਠ ਜਗਨ ਰਖਾਈਏ, ਨਰ ਨਾਰੀ ਸੰਗ ਲੈ ਕੇ ਥਾਲ ਕਲਸ਼ ਚੜ੍ਹਾਈਏ। ਵਾਲਮੀਕ ਦਰਬਾਰ ਮੈਂ ਗਲ ਡਾਲ ਫੂਲੋਂ ਕੇ ਹਾਰ, ਜਿਨ ਕੀ ਅਰਦਾਸ ਹੈ ਸੋ ਕੀਜੇ ਅੰਗੀਕਾਰ। ਜਬ ਲਗ ਘਟ ਮੈਂ ਪ੍ਰਾਨ ਹੈ, ਰਹੋ ਗੁਰੂ ਕੇ ਦਾਸ। ਇੱਛਾ ਭੈ ਵਾਲਮੀਕ ਕੀ ਵੰਝਾ ਪੁੱਤਰ ਪਾਏ, ਦੋ ਜੁਗ ਜਨਮ ਤਿੰਨਾ ਕਾ ਜੋ ਸਤਿਗੁਰੂ ਸ਼ਰਨ ਨਹੀਂ ਆਏ। ਭਾਰਦਵਾਜ ਬਲਰਾਮ ਕੋ ਆਪਣੇ ਸ਼ਰਨੀ ਲਾਏ, ਲਵ ਕੁਸ਼ ਕੋ ਬਲ ਦੀਆ, ਸ਼੍ਰੀ ਰਾਮ ਸੇ ਯੁੱਧ ਕਰਾਏ। ਸੁਰ ਨਰ ਮੁਨਿ ਜਨ ਦੇਵਤੇ ਸੀਤਾ ਹਾਈ ਲਾਏ, ਪਤਾਲਪੁਰੀ ਕੇ ਵਿੱਚ ਮੈਂ ਵਾਲਮੀਕ ਜੀ ਸੰਖ ਵਜਾਏ। ਸੁਣ ਪ੍ਰਾਰਥਨਾ ਸਤਿਗੁਰੂ ਅੰਮ੍ਰਿਤ ਆਪ ਬਣਾਏ, ਅੰਮ੍ਰਿਤ ਜਲ ਕੀ ਬੂੰਦ ਜੋ ਜਿਸ ਜਿਸ ਕੇ ਮੁਖ ਲਾਏ, ਜੈ ਜੈ ਕਰਦੇ ਜੋਧੇ ਉੱਠੇ ਜਿਤਨੇ ਮਾਰ ਮੁਕਾਏ। ਐਸੇ ਹੀ ਬਲਵੰਤ ਕੋ ਸੁਰ ਨਰ ਮੁਨਿ ਜਨ ਗਾਏ, ਸਾਧੂ ਭਾਸ਼ਣ ਗੌਰ ਮੈਂ ਵਾਲਮੀਕ ਜੀ ਬ੍ਰਹਮ ਜਵਾਏ। ਵਾਲਮੀਕ ਕੇ ਸ਼ਰਨ ਪਏ, ਨ ਲਿਆਈ ਸੀਤਾ ਮਾਤ। ਲਵ ਕੁਸ਼ ਕੋ ਬਲ ਦੀਆ ਗੁਰੂ ਵਾਲਮੀਕ ਮਹਾਰਾਜ। ਜੋ ਕੋ ਸੁਨੇ ਰਮਾਇਣ ਸਾਹਿਬ ਕੋ,
ਘਟ ਘਟ ਤੀਰਥ ਨਾਉਣ ਵਾਲਮੀਕ ਗੁਰੂ ਮੰਨ ਕੇ ਹਰ ਕੋਈ ਮੁਕਤੀ ਪਾਉਣ, ਵਾਲਮੀਕ ਗੁਰੂ ਮੰਨ ਕੇ ਹਰ ਕੋਈ ਮੁਕਤੀ ਪਾਉਣ। ਸਭ ਨਰ ਨਰੀ ਆਓ ਦਰਬਾਰ ਮੇ ਕਰੋ ਨਮਸਕਾਰ, ਹਮਰੀ ਇਹ ਅਰਦਾਸ ਹੈ ਸੋ ਕੀਜੇ ਅੰਗੀਕਾਰ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨੀ ਬਾਹੋਂ ਕੇ ਬਾਂਹ ਗੁਰੂ, ਨੀ ਆਸਰਿਆਂ ਦੇ ਆਸਰੇ, ਨੀ ਧਿਰਿਆਂ ਦੀ ਧਿਰ। ਹਾਜ਼ਰਾ ਹਜੂਰ ਵਲੀ ਨੂਰ ਕਲਾ ਭਰਪੂਰ, ਜਨਮਾਂ ਤੋਂ ਬਾਅਦ ਸ੍ਰਿਸ਼ਟੀ ਦੇ ਕਰਤਾ ਆਦਿ ਗੁਰੂ, ਜੁਗਾਦਿ ਗੁਰੂ, ਨਿਰੰਕਾਰ ਭਗਵਾਨ ਵਾਲਮੀਕ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਜੀਓ। ਕਲਯੁਗ ਦੇ ਅਵਤਾਰ, ਦੁਨੀਆ ਨੂੰ ਤਾਰਨਹਾਰ, ਸੱਚਖੰਡ ਵਾਸੀ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀਓ। ਚੌਰ ਤਖਤਾਂ ਦੇ ਮਾਲਕ ਗਰੀਬ ਨਵਾਜ ਹਾਜ਼ਰਾ ਹਜੂਰ ਜਾਗਦੀ ਜੋਤ ਨਿਰੰਕਾਰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਆਤਮਿਕ ਸਰੂਪ ਜੁਗੋ ਜੁਗ ਅਟਲ ਗੱਦੀ ਤੇ ਸੁਭਾਇਮਾਨ ਧੰਨ ਧੰਨ ਸ੍ਰੀ ਆਦਿ ਧਰਮ ਗ੍ਰੰਥ ਰਮਾਇਣ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਆਪ ਜੀ ਦੇ ਘਰ ਦੇ ਪ੍ਰੀਤਵਾਨ, ਆਪ ਜੀ ਦੇ ਘਰ ਦੇ ਚਰਨ ਸੇਵਕ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਭਗਤ ਰਾਮ ਜੀ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਮੱਖਣ ਸਿੰਘ ਜੀ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਨੇ ਆਪ ਜੀ ਦੇ ਦਰੋਂ ਘਰੋਂ ਓਟ ਆਸਰੇ ਤੱਕਦਿਆਂ ਹੋਇਆਂ ਆਪ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਸੱਚਖੰਡ ਸਥਾਨ ਪਿੰਡ ਰੱਕੜਾ ਬੇਟ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਰੱਬੀ ਬਾਣੀ, ਸੱਚਖੰਡ ਬਾਣੀ, ਦਰਗਾਹੀ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਆਏ ਬਿਨ ਸਗਲੇ ਚਿੰਤਾ ਮਿਟਾਏ ਦੇ ਸਹਿਜ ਪਾਠ ਆਰੰਭ ਕਰਾਏ ਸਨ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਐਸ ਵਕਤ ਖੁਸ਼ੀਆਂ ਦੇ ਭੋਗ ਪਾਏ ਗਏ। ਉਸ ਤੋਂ ਤੁਰੰਤ ਆਪ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਹੋਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਗੁਰਮੁਖ ਪਰਿਵਾਰਾਂ ਦੇ ਕਾਰਜ ਰਾਸ ਕਰਨੇ, ਦੁੱਖਾਂ ਦਲਿੱਦਰਾਂ ਕਲੇਸ਼ਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ, ਭਜਨ ਬਾਣੀ ਦੇ ਹੀ ਪ੍ਰਤਾਪ ਕਰਨੇ, ਆਉਣ ਵਾਲੇ ਭਿਆਨਕ ਸਮੇਂ ਤੋਂ ਹੱਥ ਦੇ ਕੇ ਬਚਾ ਕੇ ਰੱਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ।
ਉਹਨਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਗੁਰਮੁਖ ਪਰਿਵਾਰਾਂ ਦੇ ਵੱਲੋਂ ਭਾਈ ਸਾਹਿਬ ਭਾਈ ਭਗਤ ਰਾਮ ਜੀ ਤਥਾ ਸਾਰੇ ਪਰਿਵਾਰ ਦੇ ਵੱਲੋਂ ਆਪ ਜੀ ਦੀ ਦੇਹ ਤੇ ਪੁਸ਼ਾਕੇ ਪਹਿਨਾਏ ਗਏ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਜਿਸ ਤਰ੍ਹਾਂ ਗੁਰਮੁਖ ਪਰਿਵਾਰਾਂ ਨੇ ਆਪ ਜੀ ਦੀ ਦੇਹ ਨੂੰ ਢੱਕਿਆ, ਇਸੇ ਤਰ੍ਹਾਂ ਲੋਕ ਪਰਲੋਕ ਵਿਖੇ ਪੱਤਾਂ ਢੱਕਣੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਬਖਸ਼ੇ ਹੋਏ ਖਜ਼ਾਨਿਆਂ ਵਿੱਚੋਂ ਬੇਅੰਤ ਹੀ ਮਾਇਆ ਹਾਜ਼ਰ ਹੋਈ। ਜਿਨ੍ਹਾਂ ਖਜ਼ਾਨਿਆਂ ਚੋਂ ਆਏ, ਖਜ਼ਾਨੇ ਭਰਪੂਰ ਕਰਨੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਮੁਖ ਲਾਵਣ ਯੋਗ ਲੰਗਰ ਪ੍ਰਸ਼ਾਦੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਹੋਰ ਅਨੇਕ ਤਰ੍ਹਾਂ ਦੀਆਂ ਰਸਤਾਂ ਹਾਜ਼ਰ ਹੋਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਸਨਮੁਖ ਹੋ ਕੇ ਭੋਗ ਲਾਉਣੇ, ਤੁਮਾਰੇ ਭੋਗ ਲੱਗੇ ਹੋਏ ਸਾਧ ਸੰਗਤ ਵਰਤਾਉਣ ਦੀ ਆਗਿਆ ਹੋਵੇ। ਜੋ ਜੋ ਛਕੇ ਸਵਾਸ ਸਵਾਸ ਆਪ ਜੀ ਦਾ ਨਾਮ ਜਪੇ, ਆਪ ਜੀ ਦਾ ਹੀ ਨਾਮ ਜਪੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਪਿਛਲੇ ਦਿਨਾਂ ਤੋਂ ਸੇਵਾਦਾਰਾਂ ਤੋਂ ਸੇਵਾ ਕਰਦਿਆਂ, ਪਾਠੀ ਸਿੰਘਾਂ ਤੋਂ ਜਾਪ ਕਰਦਿਆਂ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਿਆਂ, ਇੱਕ ਨਹੀਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਜਾਣੀ ਜਾਣ ਹੋ, ਬਖਸ਼ਣਹਾਰ ਹੋ, ਬਖਸ਼ ਲੈਣਾ, ਬਖਸ਼ ਲੈਣਾ। ਅੱਗੇ ਵਾਸਤੇ ਸੇਵਾਦਾਰਾਂ ਨੂੰ ਸ਼ੁੱਧ ਸੇਵਾ, ਪਾਠੀ ਸਿੰਘਾਂ ਨੂੰ ਸ਼ੁੱਧ ਪਾਠ, ਸ਼ੁੱਧ ਅਰਦਾਸ ਕਰਨ ਦੀ ਬੁੱਧੀ ਬਖਸ਼ਣਾ। ਅੜੇ ਸੋ ਝੜੇ, ਆਪ ਜੀ ਦੀ ਸ਼ਰਨ ਆਵੇ ਸੋ ਤਰੇ। ਜੋ ਬੋਲੇ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬ੍ਰਹਮ ਗਿਆਨੀ ਸੰਤ ਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਆਦਿ ਧਰਮ ਗ੍ਰੰਥ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਵਾਂ ਕਾ ਭਲਾ।
ਸਤਨਾਮ ਸ਼੍ਰੀ ਗੁਰੂ ਵਾਲਮੀਕ ਨਿਰੰਕਾਰ ਜੀਓ। ਸਤਨਾਮ ਸਤਿਗੁਰੂ ਵਾਲਮੀਕ ਨਿਰੰਕਾਰ ਜੀ। ਦੋਹਰਾ। ਪੂਰਨ ਪੁਰਖ ਸਰਬ ਘਟ ਵਾਸੀ, ਅਲਖ ਨਿਰੰਜਨ ਰਾਈ। ਸਭ ਕੀ ਆਸਾਂ ਪੂਰਿਓ, ਜੋ ਜੋ ਦਰ ਪਰ ਆਏ। ਰੋਗ ਸੋਗ ਸੰਕਟ ਮਿਟੇ, ਜੋ ਜਨ ਮੰਗਲ ਗਾਏ। ਜੋ ਇਛਿਆ ਫਲ ਸੋ ਮਿਲੇ, ਆਸ ਨਾ ਬਿਰਥੀ ਜਾਈ। ਸਭ ਨਾਥੋਂ ਕੇ ਨਾਥ ਸੁਆਮੀ, ਸਭ ਕੋਈ ਤੁਮਰੇ ਹਾਥ। ਕੋਟ ਜਨਮ ਦਾ ਪਾਪੀ ਤਰਦਾ, ਸੁਨ ਕਰ ਤੇਰੀ ਕਾਤ। ਦਰ ਪਰ ਜੋ ਤਿਲ ਫੁੱਲ ਚੜੇ, ਲਾਓ ਭੋਗਣ ਦਾਨਾ। ਨਾਮ ਦਾਨ ਸਭ ਕੋ ਦਿਓ, ਪ੍ਰਭੂ ਵਾਲਮੀਕ ਭਗਵਾਨ। ਦੁਖ ਦਰਦ ਸੰਕਟ ਮਿਟੇ, ਜੋ ਜਨ ਧਰੇ ਧਿਆਨ। ਦੁਖ ਦਰਦ ਸੰਕਟ ਮਿਟੇ, ਜੋ ਜਨ ਧਰੇ ਧਿਆਨ। ਵਾਲਮੀਕ ਜੀ ਰਤਨ ਹੈ, ਵਾਲਮੀਕ ਜੀ ਲਾਲ। ਸੋਈ ਖੇਲਾਂ ਸਾਰੀਆਂ ਜੀਵ ਜੰਤ ਦੇ ਨਾਲ। ਸੋ ਬਾਪਾ ਸਭ ਜਗਤ ਕਾ, ਹਾਂ ਹਮ ਇਸ ਕੇ ਪੂਤ। ਸੋਈ ਸੱਚੀ ਮਾਤ ਹੈ ਤੀਨ ਭਵਨ ਵਿਚਕਾਰ। ਕੁਦਰਤ ਬੜੀ ਅਪਾਰ ਹੈ, ਦੀਨਾ ਨਾਥ ਦਤਾਰ। ਉਸ ਜਨ ਕੀ ਕਲਿਆਣ ਹੈ, ਜੋ ਉਸ ਕੇ ਗੁਣ ਗਾਏ। ਉਸ ਦਾ ਨਾਮ ਵਿਸਾਰ ਕੇ ਜੀਵਨ ਮੁਕਤੀ ਪਾਵੇ।
ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਸ਼੍ਰੀ ਆਦਿ ਧਰਮ ਗ੍ਰੰਥ ਰਮਾਇਣ ਮਹਾਰਾਜ ਕੀ ਜੈ।